amritsar ਕਮਿਸ਼ਨਰੇਟ ਦੇ ਥਾਣਾ ਸਦਰ ਵਿਖੇ 13 ਤਰੀਕ ਨੂੰ ਦੁਪਹਿਰੇ ਕਰੀਬ 2:30 ਵਜੇ ਦੇ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਆਕਾਸ਼ ਕੁਮਾਰ ਨਾਮ ਦਾ ਲੜਕਾ, ਜੋ ਕਿ ਸਾਡੇ ਇੱਥੇ ਟੰਡਨ ਨਗਰ ਦਾ ਰਹਿਣ ਵਾਲਾ ਵਾ, ਉਹ ਕਿਸੇ ਕੰਮ ਲਈ ਬਟਾਲਾ ਰੋਡ 'ਤੇ ਜਾ ਰਿਹਾ ਸੀ, ਤਾਂ ਉੱਥੇ ਤਿੰਨ ਅਣਪਛਾਤੇ ਨੌਜਵਾਨ ਮੋਟਰਸਾਈਕਲ ਦੇ ਪਿੱਛੋਂ ਆਉਂਦੇ ਨੇ ਅਤੇ ਉਸਨੂੰ ਪਹਿਲਾਂ ਤਾਂ ਕੁੱਟਮਾਰ ਕਰਦੇ ਨੇ, ਫਿਰ ਉਸ 'ਤੇ ਦਾਤਰ ਨਾਲ ਵਾਰ ਵੀ ਕਰਦੇ ਨੇ ਅਤੇ ਉਸ ਕੋਲੋਂ ਉਸਦਾ ਇੱਕ ਮੋਬਾਇਲ ਫੋਨ ਅਤੇ 7000 ਰੁਪਈਆ ਨਗਦੀ ਖੋਹ ਕੇ ਭੱਜ ਜਾਂਦੇ ਨੇ। ਜਿਸ ਤੋਂ ਬਾਅਦ ਪੁਲਿਸ ਤੁਰੰਤ ਐਕਸ਼ਨ ਵਿੱਚ ਆਉਂਦੇ ਹੋਏ ਸਾਡੀ ਪੁਲਿਸ ਪਾਰਟੀ ਮੌਕੇ 'ਤੇ ਪਹੁੰਚੀ ਅਤੇ ਆਕਾਸ਼ ਕੁਮਾਰ ਦੇ ਬਿਆਨਾਂ 'ਤੇ ਸਾਡੇ ਸਦਰ ਥਾਣੇ ਵਿਖੇ ਦੋਸ਼ੀਆਂ ਦੇ ਖਿਲਾਫ 379 B2 ਅਤੇ ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ ਸੀ। ਜਿਸ ਤੋਂ ਬਾਅਦ ਅਸੀਂ ਜਦੋਂ ਦੋਸ਼ੀਆਂ ਦੀ ਭਾਲ ਕੀਤੀ ਤਾਂ ਸਾਨੂੰ 2 ਘੰਟੇ ਦੇ ਵਿੱਚ ਵਿੱਚ ਜੋ ਉਹ ਵਾਂਟਡ ਦੋਸ਼ੀ ਸੀਗੇ, ਉਹਨਾਂ ਨੂੰ ਅਸੀਂ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਹਾਂ। ਜੋ ਇਹ ਟੋਟਲ ਤਿੰਨ ਦੋਸ਼ੀ ਸੀ, ਇਹਨਾਂ ਵਿੱਚ ਜੋ ਪਹਿਲਾ ਦੋਸ਼ੀ ਸੀਗਾ ਰਾਹੁਲ ਉਰਫ ਮੁਰਗੀ, ਜਿਸ ਨੂੰ ਪੁਲਿਸ ਪਾਰਟੀ ਨੇ ਤੁਰੰਤ ਗ੍ਰਿਫਤਾਰ ਕਰ ਲਿਆ ਸੀਗਾ। ਜੋ ਦੂਸਰਾ ਦੋਸ਼ੀ ਆ ਪੰਕਜ ਕੁਮਾਰ, ਉਸ ਨੂੰ ਅਸੀਂ ਅਗਲੇ ਦਿਨ ਗ੍ਰਿਫਤਾਰ ਕੀਤਾ। ਤੀਸਰਾ ਦੋਸ਼ੀ ਹਜੇ ਵੀ ਗ੍ਰਿਫਤ 'ਚੋਂ ਬਾਹਰ ਆ। ਸੋ ਇਹਨਾਂ ਦੋਨਾਂ ਦੋਸ਼ੀਆਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਕੋਲੋਂ ਖੋਹਸ਼ੁਦਾ ਮੋਬਾਈਲ, ਇਸ ਤੋਂ ਇਲਾਵਾ ਇਹਨਾਂ ਕੋਲੋਂ ਦੋ ਮੋਬਾਈਲ ਜੋ ਇਹਨਾਂ ਨੇ ਅਲੱਗ-ਅਲੱਗ ਜਗ੍ਹਾ 'ਤੇ ਖੋਹ ਕੀਤੇ ਸੀ, ਉਹ ਵੀ ਬਰਾਮਦ ਹੋਏ ਨੇ। ਵਾਰਦਾਤ ਵਿੱਚ ਵਰਤਿਆ ਗਿਆ ਦਾਤਰ ਇਹਨਾਂ ਕੋਲੋਂ ਰਿਕਵਰ ਹੋਇਆ ਵਾ ਅਤੇ ਜਿਸ ਮੋਟਰਸਾਈਕਲ 'ਤੇ ਇਹ ਵਾਰਦਾਤ ਕਰਨ ਲਈ ਆਏ ਸਨ, ਉਹ ਵੀ ਇਹਨਾਂ ਕੋਲ ਰਿਕਵਰ ਕਰਕੇ ਇਹ ਮੁਕੱਦਮਾ ਅਸੀਂ ਵਾਰਦਾਤ ਤੋਂ 2 ਘੰਟਿਆਂ ਦੇ ਵਿੱਚ ਵਿੱਚ ਇਸ ਮੁਕੱਦਮੇ ਨੂੰ ਟਰੇਸ ਕੀਤਾ ਜੀ।
ਕਿਸੇ ਨੇ ਖੁਫੀਆ ਰਿਪੋਰਟ ਵੀ ਤੁਹਾਨੂੰ ਦਿੱਤੀ ਇਸ ਚੀਜ਼ ਦੀ ਜਾਂ ਬੰਦੇ ਇੱਥੇ ਘੁੰਮ ਰਹੇ ਨੇ, ਫਿਰ ਤੁਸੀਂ ਫੜਿਆ ਉਹਨਾਂ ਨੂੰ?
ਬਿਲਕੁਲ ਜੀ, ਜਦੋਂ ਅਸੀਂ ਮੌਕੇ 'ਤੇ ਵਾਰਦਾਤ ਪੁਲਿਸ ਪਾਰਟੀ ਮੌਕੇ 'ਤੇ ਪਹੁੰਚੀ, ਕਿਉਂਕਿ ਇਹ ਜੋ ਦੋਨੇ ਤਿੰਨੇ ਕ੍ਰਿਮੀਨਲ ਸੀਗੇ, ਬੜੇ ਡਰੈਡਫੁਲ ਕ੍ਰਿਮੀਨਲਸ ਨੇ। ਜਿਵੇਂ ਕਿ ਪਹਿਲੇ ਜੋ ਰਾਹੁਲ ਮੁਰਗੀ ਆ, ਇਸ ਦੇ ਖਿਲਾਫ ਪਹਿਲਾਂ ਵੀ ਪੰਜ ਮੁਕੱਦਮੇ NDPS ਦੇ ਤਹਿਤ, ਚੋਰੀ ਦੇ ਤਹਿਤ, ਲੁੱਟਾਂ ਖੋਹਾਂ ਦੇ ਤਹਿਤ ਮੁਕੱਦਮੇ ਦਰਜ ਨੇ ਅਤੇ ਦੂਸਰਾ ਦੋਸ਼ੀ ਪੰਕਜ ਕੁਮਾਰ, ਇਸ ਦੇ ਖਿਲਾਫ ਤਿੰਨ ਅਲੱਗ-ਅਲੱਗ ਲੁੱਟਾਂ ਖੋਹਾਂ ਦੇ ਅਤੇ ਚੋਰੀ ਦੇ ਮੁਕੱਦਮੇ ਦਰਜ ਨੇ। ਸੋ ਇਹਨਾਂ ਦੇ ਹੁਲੀਏ ਤੋਂ ਅਸੀਂ ਤੁਰੰਤ ਇਹਨਾਂ ਦਾ ਲਾ ਲਿਆ ਸੀਗਾ ਕਿ ਕਿਹੜੇ ਦੋਸ਼ੀ ਹੋ ਸਕਦੇ ਨੇ। ਸੋ ਸਾਡੀ ਪੁਲਿਸ ਪਾਰਟੀ ਨੇ ਤੁਰੰਤ ਰੇਡ ਕਰਕੇ 2 ਘੰਟੇ ਦੇ ਵਿੱਚ ਵਿੱਚ ਇਹਨਾਂ ਨੂੰ ਲੱਭ ਕੇ ਅਰੈਸਟ ਕਰਕੇ ਮੁਕੱਦਮਾ ਟਰੇਸ ਕੀਤਾ ਜੀ।
ਜਿਹੜਾ ਮੋਟਰਸਾਈਕਲ ਵਰਤਿਆ ਗਿਆ ਹੈ,
ਏਜ ਕਿੰਨੀ ਹੈ ਸਰ ਇਹਨਾਂ ਦੀ? ਇਹਨਾਂ ਦੀ ਏਜ ਕਿੰਨੀ ਹੈ ਦੋਨਾਂ ਦੀ?
ਇਹ ਸਾਰੇ ਕਰੀਬ ਜੋ ਤਿੰਨੇ ਦੋਸ਼ੀ ਨੇ 20 ਤੋਂ 25 ਤੋਂ 30 ਸਾਲ ਦੇ ਵਿਚਕਾਰ ਹੀ ਨੇ ਅਤੇ ਜੋ ਇਹਨਾਂ ਦੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ। ਸੋ ਪਹਿਲਾਂ ਵੀ ਇਹਨਾਂ 'ਚ ਜੋ ਅਸੀਂ ਜਦੋਂ ਰਿਕਾਰਡ ਚੈੱਕ ਕੀਤਾ ਅਤੇ ਸਦਰ ਥਾਣੇ ਅਤੇ ਮੋਹਕਮਪੁਰਾ ਥਾਣਾ, ਮਤਲਬ ਜੋ ਸਾਡਾ ਮਜੀਠਾ ਰੋਡ ਏਰੀਆ, ਬਟਾਲਾ ਏਰੀਆ, ਬਟਾਲਾ ਰੋਡ ਆ, ਉਸ ਦੇ ਉੱਤੇ ਕਾਫੀ ਇਹ ਐਕਟਿਵ ਸੀਗੇ, ਕਿਉਂਕਿ ਇਹਨਾਂ ਦਾ ਰਿਹਾਇਸ਼ੀ ਜੋ ਮੁਸਤਫਾਬਾਦ ਤੋਂ ਰਹਿਣ ਵਾਲੇ ਨੇ। ਸੋ ਇਸ ਏਰੀਏ ਦੇ ਵਿੱਚ ਹੀ ਅਲੱਗ-ਅਲੱਗ ਲੁੱਟਾਂ ਖੋਹਾਂ ਦਾ ਜੋ ਕ੍ਰਾਈਮ ਕਰਦੇ ਸੀਗੇ ਜੀ।
ਜਿਹੜਾ ਮੋਟਰਸਾਈਕਲ
ਮੋਟਰਸਾਈਕਲ ਚੋਰੀ ਦਾ ਸੀ, ਆਪਣਾ ਸੀ?
ਜੋ ਮੋਟਰਸਾਈਕਲ ਸੀਗਾ ਜੀ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਉਸ ਦੇ ਅਸੀਂ ਨੰਬਰ ਵਗੈਰਾ ਲੈ ਕੇ ਉਸ ਦਾ RTA ਤੋਂ ਰਿਕਾਰਡ ਚੈੱਕ ਕਰਵਾਵਾਂਗੇ। ਅਗਰ ਮੋਟਰਸਾਈਕਲ ਚੋਰੀ ਦਾ ਨਿਕਲਿਆ ਜਾਂ ਮੋਟਰਸਾਈਕਲ ਦੇ ਨੰਬਰ ਪਲੇਟਾਂ ਹੋਰ ਲਾਈਆਂ ਹੋਈਆਂ, ਤਾਂ ਵੈਰੀਫਾਈ ਕਰਨ ਤੋਂ ਬਾਅਦ ਮੁਕੱਦਮੇ ਦੇ ਵਿੱਚ ਵਾਧਾ ਜੁਰਮ ਕੀਤਾ ਜਾਊਗਾ। ਹਜੇ ਤੱਕ ਇਹ ਵੈਰੀਫਾਈ ਅਸੀਂ ਕਰ ਰਹੇ ਹਾਂ ਜੀ।
ਡਰੱਗ ਐਡਿਕਟ ਵੀ ਹੈ ਸਰ ਇਹ?
ਬਿਲਕੁਲ ਜੀ, ਡਰੱਗ ਲੈਣ ਦੇ ਵੀ ਆਦੀ ਨੇ ਅਤੇ ਇਸੇ ਕਰਕੇ ਲੁੱਟਾਂ ਖੋਹਾਂ ਦੇ ਵਿੱਚ ਇਹ ਪਏ ਹੋਏ ਸੀਗੇ।
ਹੋਰ ਇਹਨਾਂ ਨੇ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਕੀਤੀਆਂ ਪਹਿਲਾਂ ਇਸ ਤੋਂ?
ਜੋ ਇਸ ਤੋਂ ਪਹਿਲਾਂ ਜੋ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਨੇ, ਇਹਨਾਂ ਨੇ ਘਰਾਂ ਦੇ ਵਿੱਚ ਚੋਰੀ ਦਾ ਵੀ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਇਹਨਾਂ ਦੇ ਉੱਤੇ ਅਲੱਗ-ਅਲੱਗ ਜਗ੍ਹਾ 'ਤੇ ਮੋਬਾਈਲ ਖੋਹ ਕਰਨ ਦੇ, ਪੈਸੇ ਖੋਹ ਕਰਨ ਦੇ ਮੁਕੱਦਮੇ ਦਰਜ ਨੇ ਅਤੇ ਇੱਕ ਦੋਸ਼ੀ ਦੇ ਖਿਲਾਫ ਨਸ਼ੇ ਦੇ ਵੇਚਣ ਦੇ ਲਈ NDPS ਦਾ ਮੁਕੱਦਮਾ ਵੀ ਦਰਜ ਹੈ।
13 ਤਰੀਕ ਨੂੰ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ, ਉੱਥੇ ਕੋਈ ਜਾਨੀ ਨੁਕਸਾਨ ਵੀ ਪਹੁੰਚਾਇਆ ਬੰਦੇ ਦੂਸਰੇ ਨੂੰ?
ਨਹੀਂ, ਉਹਦੇ ਦਾਤਰ ਵਗੈਰਾ ਮਾਰਿਆ ਵਾ, ਕੋਈ ਜ਼ਿਆਦਾ ਮਾਈਨਰ ਸੱਟ ਆ ਉਹਦੇ, ਕੋਈ ਮੇਜਰ ਇੰਜਰੀ ਨਹੀਂ ਆਈ। ਬਾਕੀ ਅਗਰ ਉਸਦੀ MLR ਜਦੋਂ ਵੀ ਆਉਂਦੀ ਹੈ, ਅਗਰ ਕੋਈ ਮੇਜਰ ਸੱਟ ਵੀ ਆਉਂਦੀ ਹੈ, ਉਸ ਦੇ ਤਹਿਤ ਵੀ ਇਸ ਮੁਕੱਦਮੇ ਦੇ ਵਿੱਚ ਵਾਧਾ ਜੁਰਮ ਕੀਤਾ ਜਾਊਗਾ ਜੀ।
ਇਸੇ ਹੀ ਇਲਾਕੇ ਦੇ ਵਿੱਚ ਕਿਉਂ ਇਹ ਜ਼ਿਆਦਾ ਵਾਰਦਾਤਾਂ ਨੂੰ ਅੰਜਾਮ ਦਿੰਦੇ?
ਇੱਕ ਤਾਂ ਇਹ ਰਿਹਾਇਸ਼ੀ ਇਸ ਏਰੀਏ ਦੇ ਸੀ, ਦੂਸਰਾ ਇਹ ਏਰੀਆ ਥੋੜ੍ਹਾ ਜਿਹਾ ਬਾਈਪਾਸ ਤੋਂ ਪੈਂਦਾ, ਸੋ ਜੋ ਮੁਜਰਮ ਹੁੰਦਾ ਉਹਨੂੰ ਨਿਕਲਣਾ ਵੀ ਸੌਖਾ ਵਾ, ਇਸ ਕਰਕੇ ਇਸ ਏਰੀਏ ਦੇ ਵਿੱਚ ਇਹ ਐਕਟਿਵ ਸੀਗੇ ਜੀ।
ਸਰ, ਇਹ ਮੋਟਰਸਾਈਕਲ ਵਗੈਰਾ ਵੀ ਚੋਰੀ ਕਰਦੇ ਸੀ, ਸਕੂਟਰ, ਐਕਟਿਵਾ?
ਹਜੇ ਤੱਕ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਇਹਨਾਂ ਦੋਸ਼ੀਆਂ ਦਾ ਅਸੀਂ ਅੱਜ ਰਿਮਾਂਡ ਲੈ ਰਹੇ ਹਾਂ, ਸੋ ਰਿਮਾਂਡ ਲੈ ਕੇ ਇਹਨਾਂ ਤੋਂ ਅੱਗੇ ਦੀ ਪੁੱਛਗਿੱਛ ਕੀਤੀ ਜਾਊਗੀ ਅਤੇ ਸਾਨੂੰ ਪੂਰੀ ਉਮੀਦ ਹੈ ਕਿ ਇਹਨਾਂ ਕੋਲ ਹੋਰ ਵੀ ਖੋਹਸ਼ੁਦਾ ਮੋਬਾਇਲ ਫੋਨ, ਖੋਹਸ਼ੁਦਾ ਵਸਤੂ ਅਤੇ ਹੋਰ ਵੀ ਚੋਰੀ ਦੇ ਸਮਾਨ ਰਿਕਵਰ ਹੋ ਸਕਦਾ ਜੀ।
ਬਟਾਲਾ ਰੋਡ ਤੇ ਸਰ, ਜਿਵੇਂ ਤੁਸੀਂ ਦੱਸਿਆ, ਉੱਥੇ ਵਿਜੇ ਨਗਰ ਚੌਂਕੀ ਵੀ ਹੈਗੀ, ਫਿਰ ਸਨ ਸਿਟੀ ਦੇ ਬਾਹਰ ਵੀ ਇੱਕ ਪੱਕਾ ਨਾਕਾ ਲੱਗਾ ਹੁੰਦਾ ਹੈ, ਫਿਰ ਵੀ ਇੱਦਾਂ ਦੀਆਂ ਜਿਹੜੀਆਂ ਘਟਨਾ ਨੇ ਉਸ ਵਰਤਣੀਆਂ ਨੇ।
ਨਹੀਂ, ਇਹੋ ਜਿਹੀ ਘਟਨਾ ਪੁਲਿਸ ਹਰ ਜਗ੍ਹਾ 24 ਘੰਟੇ ਤਾਇਨਾਤ ਨਹੀਂ ਕੀਤੀ ਜਾ ਸਕਦੀ, ਬਟ ਪੁਲਿਸ ਦੀ ਇਹ ਮੁਸਤੈਦੀ ਆ ਕਿ ਜਿਉਂ ਹੀ ਇਹਨਾਂ ਨੇ ਵਾਰਦਾਤ ਕੀਤੀ, 2 ਘੰਟੇ ਦੇ ਵਿੱਚ ਵਿੱਚ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਕੋਲੋਂ ਜੋ ਵੀ ਖੋਹਸ਼ੁਦਾ ਮੋਬਾਇਲ ਫੋਨ ਸੀ ਉਹ ਅਸੀਂ ਰਿਕਵਰ ਕਰ ਲਿਆ, ਮੋਬਾਇਲ ਰਿਕਵਰ ਕਰ ਲਿਆ, ਦਾਤਰ ਰਿਕਵਰ ਕਰ ਲਿਆ। ਸੋ ਮੈਨੂੰ ਲੱਗਦਾ ਕਿ ਪੁਲਿਸ ਪੂਰੀ ਮੁਸਤੈਦ ਆ ਅਤੇ ਇਹੋ ਜਿਹੇ ਕ੍ਰਿਮੀਨਲ ਨੂੰ ਨੱਥ ਪਾਉਣ ਲਈ ਪੂਰੀ ਤਰ੍ਹਾਂ ਨਾਲ ਐਕਟਿਵ ਆ।
ਸਰ, ਨੌਜਵਾਨ ਨੇ ਬਿਲਕੁਲ ਛੋਟੀ ਉਮਰ ਦੇ, ਤੁਸੀਂ ਕਹਿ ਰਹੇ ਹੋ 20 ਤੋਂ ਲੈ ਕੇ 25 ਤੱਕ, ਪੜ੍ਹਾਈ ਲਿਖਣ ਦੀ ਇਹਨਾਂ ਦੀ ਉਮਰ ਪੜ੍ਹਨ ਲਿਖਣ ਦੀ, ਪਰ ਇਹ ਫਿਰ ਇਸ ਵਾਰਦਾਤ 'ਚ ਕਿਉਂ ਪੈ ਗਏ?
ਸਰ, ਜਿਸ ਤਰ੍ਹਾਂ
ਕੀ ਕਾਰਨ ਕੀ ਨੇ?
ਇੱਕ ਤਾਂ ਜੋ ਦੋਨੋਂ ਨੌਜਵਾਨ ਨੇ ਨਸ਼ੇ ਦੇ ਵੀ ਆਦੀ ਨੇ, ਸੋ ਨਸ਼ੇ ਦੀ ਪੂਰਤੀ ਵਾਸਤੇ ਇਹ ਮਿਹਨਤ ਮਜ਼ਦੂਰੀ ਕਰਨ ਦੀ ਜਗ੍ਹਾ ਇਹੋ ਜਿਹੇ ਧੰਦੇ ਦੇ ਵਿੱਚ ਪੈ ਜਾਂਦੇ ਨੇ ਅਤੇ ਉਸ ਤੋਂ ਬਾਅਦ ਆਪਣੇ ਨਸ਼ੇ ਦੀ ਪੂਰਤੀ ਲਈ ਲੁੱਟਾਂ ਖੋਹਾਂ ਕਰਦੇ ਨੇ ਅਤੇ ਇੱਕ ਤਰ੍ਹਾਂ ਨਾਲ ਇੱਕ ਈਜ਼ੀ ਮਨੀ ਆ ਕਿ ਤੁਹਾਨੂੰ ਬਿਨਾਂ ਕੰਮ ਕੀਤਿਆਂ ਤੁਹਾਨੂੰ ਕਿਸੇ ਚੀਜ਼ ਦਾ ਪੈਸਾ ਮਿਲ ਜਾਂਦਾ ਵਾ। ਸੋ ਇਸੇ ਕਰਕੇ ਇਹੋ ਜਿਹੇ ਕੰਮਾਂ 'ਚ ਪਏ ਹੋਏ ਸੀਗੇ ਜੀ।
ਫੈਮਿਲੀ ਬੈਕਗ੍ਰਾਉਂਡ ਕੀ ਹੈ ਇਹਨਾਂ ਦਾ?
ਫੈਮਿਲੀ ਬੈਕਗ੍ਰਾਉਂਡ ਕੀ ਇਹਨਾਂ ਸਰਾਂ ਦੀ?
ਇਹ ਫੈਮਿਲੀ ਬੈਕਗਰਾਊਂਡ ਇਹਨਾਂ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਇਹ ਕਿਸ ਪਰਿਵਾਰ ਤੋਂ ਸੰਬੰਧ ਰੱਖਦੇ ਨੇ ਅਤੇ ਕੀ ਇਹਨਾਂ ਦਾ ਬੈਕਗਰਾਊਂਡ ਆ, ਕਿਸ ਕਾਰਨ ਕਰਕੇ ਇਹ ਨਸ਼ਿਆਂ ਦੇ ਵਿੱਚ ਪਏ ਅਤੇ ਇਹੋ ਜਿਹੀ ਵਾਰਦਾਤਾਂ ਕਰਨੀਆਂ ਸ਼ੁਰੂ ਕੀਤੀਆਂ।
ਤੇ ਇਹ ਜ਼ਮਾਨਤੀ ਸੀਗੇ ਬਾਕੀ ਜਿਹੜੇ ਤੁਸੀਂ ਕਹਿ ਰਹੇ ਪਰਚੇ ਇਹਨਾਂ ਤੇ ਹੈਗੇ ਨੇ?
ਬਿਲਕੁਲ ਜੀ, ਉਹਦੇ ਵਿੱਚੋਂ ਜ਼ਮਾਨਤ ਲੈ ਕੇ ਬਾਹਰ ਆਏ ਹੋਏ ਨੇ ਸਾਰਿਆਂ ਦੇ ਵਿੱਚ।
ਸਰ, ਤੀਸਰਾ ਜਿਹੜਾ ਬੰਦਾ ਵਾ, ਉਹਦੇ ਬਾਰੇ ਕੀ ਇਹਨੇ ਦੱਸਿਆ ਹਾਲੇ ਤੱਕ?
ਉਹਦੇ ਬਾਰੇ ਅਸੀਂ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਅਤੇ ਤੀਸਰੇ ਬੰਦੇ ਦਾ ਨਾਮ ਪਤਾ ਕਰਕੇ ਉਹਨੂੰ ਅਸੀਂ ਮੁਕੱਦਮੇ 'ਚ ਨਾਮਜ਼ਦ ਕਰਕੇ ਉਹਨੂੰ ਵੀ ਜਲਦੀ ਅਰੈਸਟ ਕਰਾਂਗੇ।
ਸਰ, ਇੱਕ ਪਿੱਛੇ ਜਿਹੇ ਮੁਹਿੰਮ ਚਲਾਈ ਗਈ ਸੀ ਡਰੱਗ ਐਡਿਕਸ਼ਨ ਸੈਂਟਰ ਦੇ ਵਿੱਚ ਨੌਜਵਾਨਾਂ ਨੂੰ ਛੱਡਣ ਲਈ, ਉਹ ਢਿੱਲੀ ਕਿਉਂ ਪੈ ਗਈ ਹੁਣ?
ਉਸ ਦੇ ਵਿੱਚ ਵੀ ਸਾਨੂੰ ਜਿਵੇਂ ਕੋਈ ਨੌਜਵਾਨ, ਅਸੀਂ ਆਮ ਤੌਰ 'ਤੇ ਪਰਿਵਾਰਾਂ ਨੂੰ ਵੀ ਕਿਹਾ ਕਿ ਜਿਨ੍ਹਾਂ ਦੇ ਬੱਚੇ ਇਹੋ ਜਿਹੇ ਨਸ਼ਿਆਂ ਦੇ ਵਿੱਚ ਪਏ ਹੋਏ ਨੇ, ਉਹ ਸਾਨੂੰ ਆ ਕੇ ਇਨਫੋਰਮੇਸ਼ਨ ਦੇਣ, ਤਾਂ ਕਿ ਜਿੰਨੇ ਡਰੱਗ ਡੀ ਐਡਿਕਸ਼ਨ ਦੀ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਜਾਂ ਪ੍ਰਾਈਵੇਟ NGOs ਆਪਣੇ ਲੈਵਲ 'ਤੇ ਕਰ ਰਹੇ ਨੇ, ਅਸੀਂ ਉਹਨਾਂ ਨੂੰ ਸੰਪਰਕ ਕਰਕੇ ਉਹਨਾਂ ਨਾਲ ਤਾਲਮੇਲ ਕਰਾ ਰਹੇ ਹਾਂ ਤਾਂ ਕਿ ਆਪਾਂ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ 'ਚੋਂ ਕੱਢ ਸਕੀਏ ਅਤੇ ਆਪਾਂ ਸੁਸਾਇਟੀ ਨੂੰ ਵੀ ਕ੍ਰਾਈਮ ਫਰੀ ਕਰ ਸਕੀਏ ਜੀ।